ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ YouTube Wale Farmer ਦੇਖ ਰਹੇ ਹੋ। ਮੌਸਮ ਦੀ ਜਾਣਕਾਰੀ ਅੱਜ ਰਾਤ ਕਿਵੇਂ ਦੀ ਅਪਡੇਟ ਹੈ ਤੁਹਾਡੇ ਤੱਕ ਲੈ ਕੇ ਹਾਜ਼ਰ ਹੋਏ ਹਾਂ। ਕਿਵੇਂ ਦੇ ਹਾਲਾਤ ਰਹਿਣਗੇ ਬੱਦਲਵਾਈ ਦੇ, ਤਾਪਮਾਨ, ਧੁੰਦ, ਕੋਹਰੇ ਦੇ ਕੀ ਹਾਲਾਤ ਨੇ, ਕਿਸਾਨਾਂ ਦੇ ਲਈ ਕੀ ਅਪਡੇਟ ਹੈ, ਤਾਂ ਕਿ ਕਿਸਾਨ ਵੀਰ ਆਪਣੀ ਫਸਲ ਦੇ ਪ੍ਰਤੀ ਜਾਗਰੂਕ ਹੋ ਕੇ ਆਪਣੇ ਫਸਲ ਨੂੰ ਸਹੀ ਤਰੀਕੇ ਨਾਲ ਸੰਭਾਲ ਸਕਣ। ਸ਼ਾਮ ਦੇ 6 ਵੱਜ ਚੁੱਕੇ ਨੇ, ਤਾਜ਼ਾ ਸੈਟਲਾਈਟ ਇਮੇਜ ਤੁਹਾਡੇ ਸਾਹਮਣੇ ਹੈ। ਮੌਸਮ ਕਲੀਅਰ ਜਾਪ ਰਿਹਾ ਮੈਦਾਨੀ ਇਲਾਕਿਆਂ ਦਾ ਤੇ ਸਾਨੂੰ ਪਹਾੜੀ ਖੇਤਰਾਂ ਵਿੱਚ ਹਲਕੇ ਦਰਮਿਆਨੇ ਬੱਦਲੀ ਸਿਸਟਮ ਬਣਦੇ ਹੋਏ ਦਿਖਾਈ ਦੇ ਰਹੇ ਨੇ। ਤੇ ਦਿਨ ਦੇ ਵੇਲੇ ਪੰਜਾਬ ਦੇ ਵਿੱਚ ਪੂਰਬ ਦੀ ਹਵਾ ਵਗਣੀ ਸ਼ੁਰੂ ਹੋ ਚੁੱਕੀ ਹੈ ਤੇ ਪੂਰਬੀ ਹਵਾ ਆਉਣ ਦੇ ਕਾਰਨ ਪੰਜਾਬ ਦਾ ਮਾਹੌਲ ਥੋੜ੍ਹਾ ਜਿਹਾ ਗਰਮੈਸ਼ ਵਾਲਾ ਹੋ ਚੁੱਕਿਆ ਹੈ। ਬੀਤੀ ਕੱਲ੍ਹ ਨਾਲੋਂ ਥੋੜ੍ਹਾ ਜਿਹਾ ਤਾਪਮਾਨ ਸਾਨੂੰ ਵਧਿਆ ਹੋਇਆ ਦਿਖਾਈ ਦੇ ਰਿਹਾ ਹੈ। ਸ਼ਾਮ ਦੇ ਸਮੇਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਇਸ ਸਮੇਂ ਵੀ ਤਾਪਮਾਨ ਜਿਹੜੇ ਨੇ ਬੀਤੀ ਕੱਲ੍ਹ ਨਾਲੋਂ ਇੱਕ ਅੱਧਾ ਡਿਗਰੀ ਵੱਧ ਦਿਖ ਰਹੇ ਨੇ। ਬਾਕੀ ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਵਿੱਚ ਤਾਪਮਾਨ ਦੇ ਕੀ ਹਾਲਾਤ ਨੇ। ਚੈਨਲ 'ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਨਾਲ ਦੀ ਨਾਲ ਸਬਸਕ੍ਰਾਈਬ ਵੀ ਕਰ ਦਿਓ। ਗੱਲ ਕਰ ਲੈਂਦੇ ਆ ਜੀ ਅੱਜ ਰਾਤ ਮਾਹੌਲ ਕਿਵੇਂ ਦਾ ਰਹੇਗਾ। ਤਾਂ ਓਵਰਆਲ ਮੌਸਮ ਠੀਕ ਹੈ, ਬੱਦਲਬਾਈ ਤੋਂ ਰਹਿਤ ਹੈ, ਪਰ ਪੂਰਬ ਦੀ ਹਵਾ ਚੱਲਣ ਦੇ ਕਾਰਨ ਸਾਨੂੰ ਸਵੇਰ ਦੇ ਸਮੇਂ ਉੱਤਰ ਪੂਰਬ ਦੀ ਹਵਾ ਜਦੋਂ ਬਦਲੇਗੀ ਤਾਂ ਤੜਕੇ ਸਾਰ ਹੋਣ ਤੋਂ ਪਹਿਲਾਂ ਚਾਰ ਕੁ ਜ਼ਿਲ੍ਹੇ ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਸ਼੍ਰੀ ਅਨੰਦਪੁਰ ਸਾਹਿਬ, ਨੰਗਲ ਦਾ ਇਲਾਕਾ, ਬਲਾਚੌਰ ਦਾ ਏਰੀਆ, ਲੁਧਿਆਣੇ ਦੇ ਕੁਛ ਇਲਾਕੇ, ਦੋਰਾਹੇ ਦਾ ਇਲਾਕਾ, ਮੋਗੇ ਦੇ ਕੁਛ ਇਲਾਕੇ ਤੱਕ ਹਲਕੀ ਦਰਮਿਆਨੀ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ, ਜਿਸ ਦੇ ਨਾਲ ਅਸੀਂ ਉਮੀਦ ਕਰ ਸਕਦੇ ਕਿ ਇਹਨਾਂ ਇਲਾਕਿਆਂ ਵਿੱਚ ਥੋੜ੍ਹਾ ਜਿਹਾ ਗਰਮੈਸ਼ ਦਾ ਮਾਹੌਲ ਜਾਂ ਥੋੜ੍ਹੀ ਬਹੁਤੀ ਜਦੋਂ ਬੱਦਲਵਾਈ ਨਹੀਂ ਹੁੰਦੀ ਹੈ ਤਾਂ ਠੰਡੀ ਹਵਾ ਚੱਲਣ ਦੇ ਹਾਲਾਤ ਬਣ ਸਕਦੇ ਨੇ, ਜੋ ਕਿ ਮਿਕਸ ਜਿਹਾ ਮਾਹੌਲ ਸਾਨੂੰ ਸਵੇਰ ਦੇ ਸਮੇਂ ਦੇਖਣ ਨੂੰ ਮਿਲੇਗਾ। ਪਰ ਉਹਦੇ ਬਾਰੇ ਤੁਹਾਨੂੰ ਜੋ ਵੀ ਅਪਡੇਟ ਹੋਵੇਗੀ ਸਵੇਰ ਦੀ ਵੀਡੀਓ ਵਿੱਚ ਪ੍ਰੋਪਰ ਦੱਸ ਦੇਵਾਂਗੇ। ਗੱਲ ਕਰਾਂਗੇ ਤਾਪਮਾਨ ਦੀ ਤਾਂ ਥੋੜ੍ਹਾ ਜਿਹਾ ਤਾਪਮਾਨ ਅੱਜ ਗਰਮੈਸ਼ ਵਾਲਾ ਰਹੇਗਾ। ਅਜਿਹਾ ਨਹੀਂ ਹੈ ਕਿ ਠੰਡ ਨਹੀਂ ਹੋਵੇਗੀ, ਪਰ ਹਾਂ ਕੱਲ੍ਹ ਨਾਲੋਂ ਥੋੜ੍ਹੀ ਜਿਹੀ ਘੱਟ ਠੰਡ ਅੱਜ ਮਹਿਸੂਸ ਕੀਤੀ ਜਾ ਸਕਦੀ ਹੈ। ਪਰ ਅਗਰ ਗੱਲ ਕੀਤੀ ਜਾਵੇ ਤਾਂ ਧੁੰਦ ਦੀ, ਤਾਂ ਧੁੰਦ ਦੇ ਹਾਲਾਤ ਬੇਸ਼ੱਕ ਸਾਨੂੰ ਸਵੇਰ ਦੇ ਸਮੇਂ ਵੀ ਬਣਦੇ ਦਿਖਾਈ ਦੇਣਗੇ। ਅੱਧ ਰਾਤ ਤੋਂ ਬਾਅਦ ਤੁਹਾਨੂੰ ਧੁੰਦ ਦਾ ਹਾਲਾਤ ਪੰਜਾਬ ਵਿੱਚ ਥੋੜ੍ਹੇ ਜਿਹੇ ਵੱਧਦੇ ਹੋਏ ਦਿਖਾਈ ਦੇਣਗੇ। ਕੋਹਰੇ ਦੀ ਗੱਲ ਕੀਤੀ ਜਾਵੇ ਤਾਂ ਫਿਲਹਾਲ ਕੋਹਰੇ ਦੀ ਅਪਡੇਟ ਕੋਈ ਐਡੀ ਵੱਡੀ ਨਹੀਂ ਹੈ, ਕਿਉਂਕਿ ਮੌਸਮ ਵਿਭਾਗ ਵੱਲੋਂ ਪੂਰਬੀ ਹਵਾ ਚੱਲਣ ਦੇ ਸੰਕੇਤ ਦੱਸੇ ਗਏ ਨੇ ਤੇ ਪੂਰਬੀ ਹਵਾ ਜਦੋਂ ਵੀ ਚੱਲਦੀ ਹੈ ਤਾਂ ਗਰਮੈਸ਼ ਦਾ ਮਾਹੌਲ ਪੰਜਾਬ ਵਿੱਚ ਬਣਦਾ ਹੈ, ਠੰਡ ਦੇ ਹਾਲਾਤ ਥੋੜ੍ਹੇ ਜਿਹੇ ਘੱਟ ਜਾਂਦੇ ਨੇ, ਥੋੜ੍ਹਾ ਜਿਹਾ ਕੋਹਰੇ ਦੇ ਹਾਲਾਤ ਵੀ ਘੱਟ ਜਾਂਦੇ ਨੇ। ਤੇ ਇਹਦੇ ਬਾਰੇ ਜੋ ਵੀ ਅਪਡੇਟ ਹੋਵੇਗੀ ਤੁਹਾਨੂੰ ਆਉਂਦੀ ਵੀਡੀਓ ਵਿੱਚ ਪ੍ਰੋਪਰ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਉਦੋਂ ਤੱਕ ਬਣੇ ਰਹੋ ਚੈਨਲ YouTube Wale Farmer ਤੇ। ਅਗਲੀ ਜਾਣਕਾਰੀ ਲੈ ਕੇ ਅਗਲੀ ਵੀਡੀਓ ਵਿੱਚ ਮਿਲਦੇ ਹਾਂ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।